ਇੱਕ ਪਿੰਡ ਵਿੱਚ ਨਾ ਇੱਕ ਗਰੀਬ ਕਿਸਾਨ ਰਹਿੰਦਾ ਸੀ ਤੇ ਉਹ ਆਪਣਾ ਗੁਜ਼ਾਰਾ ਦੁੱਧ ਵੇਚ ਕੇ, ਮੱਖਣੀ ਵੇਚ ਕੇ ਕਰਦੇ ਸੀਗੇ। ਤੇ ਇੱਕ ਦਿਨ ਉਹ ਮੱਖਣ ਵੇਚਣ ਵਾਸਤੇ ਦੁਕਾਨ 'ਤੇ ਗਿਆ ਤੇ ਦੁਕਾਨਦਾਰ ਨੇ ਪੁੱਛਿਆ ਕਿ ਕਿੰਨਾ ਆ? ਤੇ ਉਸਨੇ ਕਿਹਾ ਇੱਕ ਕਿੱਲੋ। ਦੁਕਾਨਦਾਰ ਨੇ ਉਹ ਮੱਖਣ ਰੱਖਿਆ ਤੇ ਜੋ ਕਿਸਾਨ ਦੀ ਜ਼ਰੂਰਤ ਸੀ, ਉਹਦੇ ਅਨੁਸਾਰ ਉਸਨੂੰ ਉਹਨੇ ਰਾਸ਼ਨ ਦੇ ਦਿੱਤਾ। ਪਰ ਦੁਕਾਨਦਾਰ ਨੇ ਸੋਚਿਆ ਕਿ ਫਰਿੱਜ ਵਿੱਚ ਮੱਖਣ ਰੱਖਣ ਤੋਂ ਪਹਿਲਾਂ ਮੈਂ ਇੱਕ ਵਾਰੀ ਮੱਖਣ ਨੂੰ ਜੋਖ ਲੈਂਦਾ ਆ। ਤੇ ਜਦੋਂ ਉਹਨੇ ਮੱਖਣ ਨੂੰ ਜੋਖਿਆ ਤੇ ਮੱਖਣ ਇੱਕ ਕਿੱਲੋ ਨਹੀਂ, ਸਿਰਫ ਨੌ ਸੌ ਗ੍ਰਾਮ ਨਿਕਲਿਆ। ਤੇ ਦੁਕਾਨਦਾਰ ਨੂੰ ਬੜਾ ਗੁੱਸਾ ਆਇਆ ਕਿ ਕਿਸਾਨ ਨੇ ਮੇਰੇ ਨਾਲ ਧੋਖਾ ਕੀਤਾ। ਔਰ ਜਦੋਂ ਨੈਕਸਟ ਟਾਈਮ ਕਿਸਾਨ ਉੱਥੇ ਮੱਖਣ ਲੈ ਕੇ ਆਇਆ ਤਾਂ ਦੁਕਾਨਦਾਰ ਨੇ ਉਹਨੂੰ ਬੜਾ ਕੁਛ ਬੋਲਿਆ, ਤੂੰ ਫਰੇਬੀ ਆ, ਤੂੰ ਚੋਰ ਆ, ਤੂੰ ਮੇਰੇ ਨਾਲ ਧੋਖਾ ਕੀਤਾ ਆ। ਤੇ ਉਹਨੇ ਕਿਹਾ ਵੀ ਹੋਇਆ ਕੀ, ਮੈਨੂੰ ਦੱਸੋ ਤਾਂ ਸਹੀ। ਤੇ ਦੁਕਾਨਦਾਰ ਨੇ ਸਾਰੀ ਕਹਾਣੀ ਸੁਣਾਈ ਕਿ ਤੂੰ ਇੱਕ ਕਿੱਲੋ ਕਹਿ ਕੇ ਮੈਨੂੰ ਨੌ ਸੌ ਗ੍ਰਾਮ ਜਿਹੜਾ ਉਹ ਦੇ ਕੇ ਜਾ ਰਿਹਾ ਆ। ਕਿਸਾਨ ਨੇ ਕਿਹਾ, ਬਾਬੂ ਜੀ, ਮੈਂ ਇੱਕ ਗਰੀਬ ਕਿਸਾਨ ਆ, ਮੇਰੇ ਕੋਲੇ ਵੱਟੇ ਹੈ ਨਹੀਂ ਤੋਲਣ ਵਾਸਤੇ ਤੇ ਨਾ ਮੇਰੇ ਕੋਲ ਇੰਨੇ ਪੈਸੇ ਆ ਕਿ ਮੈਂ ਵੱਟੇ ਖਰੀਦਾਂ। ਮੈਂ ਤਾਂ ਜਿਹੜਾ ਤੁਹਾਡੇ ਕੋਲੋਂ ਰਾਸ਼ਨ ਲੈ ਕੇ ਜਾਂਦਾ ਆ, ਉਹ ਕਿੱਲੋ ਜਿਹੜੀ ਖੰਡ ਤੁਸੀਂ ਮੈਨੂੰ ਜੋਖ ਕੇ ਦਿੰਦੇ ਆ, ਇੱਕ ਪਾਸੇ ਮੈਂ ਉਹ ਕਿੱਲੋ ਖੰਡ ਰੱਖ ਲੈਂਦਾ ਤੇ ਦੂਜੇ ਪਾਸੇ ਉਹਦੇ ਹਿਸਾਬ ਨਾਲ ਮੱਖਣ ਜੋਖ ਕੇ ਤੁਹਾਨੂੰ ਦੇ ਦਿੰਦਾ। ਤੁਸੀਂ ਮੈਨੂੰ ਕਹਿੰਦੇ ਆ ਵੀ ਇਹ ਖੰਡ ਇੱਕ ਕਿੱਲੋ ਆ ਤੇ ਮੈਂ ਉਹਦੇ ਭਾਰ ਦੇ ਹਿਸਾਬ ਨਾਲ ਤੁਹਾਨੂੰ ਮੱਖਣ ਇੱਕ ਕਿੱਲੋ ਦੇ ਦਿੰਦਾ ਆ। ਤਾਂ ਦੁਕਾਨਦਾਰ ਬੜਾ ਸ਼ਰਮਿੰਦਾ ਹੋ ਗਿਆ। ਸਾਨੂੰ ਇਸ ਸਟੋਰੀ ਤੋਂ ਕੀ ਸਮਝ ਆਉਂਦੀ ਆ? ਬਾਣੀ ਵਿੱਚ ਲਿਖਿਆ ਆ, ਜਿਸ ਨਾਪ ਨਾਲ ਤੁਸੀਂ ਦੂਸਰਿਆਂ ਨੂੰ ਮਿਣ ਕੇ ਦਿਓਗੇ, ਉਸੇ ਨਾਪ ਨਾਲ ਤੁਹਾਡੇ ਲਈ ਮਿਣਿਆ ਜਾਏਗਾ।